ਪਹਿਲੇ ਨਾਂ ਟਰੈਕਟਰ ਆ ਤੇ ਪਹਿਲੇ ਘਰੋਂ ਆਇਆ ਤੇ ਮਾਡਲ ਹੈਗਾ 2002। 2002 ਤਾਂ ਫਿਰ ਕਹਿਣ ਨੂੰ ਮਾਡਲ ਹੀ ਆ ਯਾਰ, ਟਰੈਕਟਰ ਬਹੁਤ ਸਾਫ ਪਿਆ ਇਹ।
ਬਾਹਲਾ ਸਾਫ਼ ਪਿਆ ਵੀਰੇ। ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦੇ, 1.5 ਲੱਖ ਦਾ ਟਰੈਕਟਰ ਲੈ ਜਾ।
ਤੇ ਉਹ 1.5 ਲੱਖ ਦਾ ਟਰੈਕਟਰ ਲੈ ਜਾਓ, 25,000 ਮਾਨਤਾਨ ਕਰਤਾ ਇਹਦੇ ਵਿੱਚੋਂ।
99 ਮਾਡਲ। ਹਾਂਜੀ ਹਾਂਜੀ
ਰੰਗ ਦੀ ਮਿੱਤਰੋ ਹੈਗੀ ਆ 5 ਸਾਲ ਦੀ ਗਾਰੰਟੀ। ਤੇ ਹੁਣ ਜੇ ਆਪਾਂ ਗੱਲ ਕਰੀਏ, ਜਿੰਨਾ ਨਿੱਕੇ ਟਰੈਕਟਰ ਉੱਤੋਂ ਸੋਹਣਾ ਲੱਗੀ ਜਾਂਦਾ ਆਪਾਂ ਨੂੰ, ਅੰਦਰੋਂ ਵੀ ਉਨੀ ਆ ਇਹ।
ਹਾਂਜੀ ਵੀਰੇ, ਓਨਾ ਹੀ ਹੈ ਵੀਰੇ, ਕੰਮ ਲਈਦਾ ਆਪਾਂ ਕਰਾਉਣਾ ਤਿਆਰ ਆ, ਉਹਦੀ ਕੱਲੀ ਕੱਲੀ ਚੀਜ਼ ਦਾ ਬਿੱਲ ਮਿਲੂਗਾ ਵੀ ਆਹ ਚੀਜ਼ ਆਪਾਂ ਕੀਤੀ ਆ।
ਹਾਂ ਠੀਕ ਹੈ, ਵਿਆਹ ਕੀਤੀ ਆ, ਕਿਆ ਬਾਤ ਆ ਯਾਰ।
ਹਾਂ ਬਈ ਮੇਰੀ ਬਣਦੀ ਜਿਹੜੀ ਮਿਹਨਤ ਦੇ ਦਿਓ, ਬਾਕੀ ਅਗਲੇ ਨੇ ਆਪਦਾ ਸਮਾਨ ਜਿੱਥੋਂ ਜੇ ਸਾਰਾ ਰੀਜਨਲ ਹੈ ਵੀਰੇ, ਕਿਤੇ ਕਲਮ ਵੀ ਲੱਗੀ ਹੋਵੇ ਆਪਾਂ ਦੇਣਦਾਰ ਬੈਠੇ ਆ।
ਠੀਕ ਹੈ, ਇਹ ਰੰਗ ਰੁੰਗ ਦੀ ਆਪਾਂ ਗੱਲ ਕਰੀਏ ਓਰੀਜਨਲ ਆ ਸਾਰਾ। ਠੀਕ ਹੈ ਜੀ, 30,000 ਮਾਨਤਾਨ ਹੋ ਜੂ ਅਰਜਨ ਦੇ ਵਿੱਚੋਂ 605 ਚੋਂ।
3000 ਰੁਪਈਆ 3.25 ਦਾ ਹੋ ਜੂ। ਹਾਂਜੀ ਵੀਰੇ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਆਪਾਂ ਖੜੇ ਹਾਂ ਮਿੱਤਰੋ ਪਿੰਡ ਰੋਡੇ, ਸੰਤਾਂ ਦੀ ਧਰਤੀ ਹੈ ਜੀ ਇਹ, ਸੰਤ ਸਿੰਘ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਜ਼ਿਲ੍ਹਾ ਮੋਗਾ ਲੱਗਦਾ। ਤੇ ਬਾਈ ਦੀਆਂ ਵੀਡੀਓ ਨਿੱਕੇ ਦੀਆਂ ਪਹਿਲਾਂ ਆਪਾਂ ਯਾਰ ਬਹੁਤ ਪਾਈਆਂ, ਮੰਡੀ ਦੇ ਵਿੱਚ ਜ਼ਿਆਦਾਤਰ ਵੀਡੀਓ ਪਾਈਆਂ ਹਨਾ ਨਿੱਕੇ।
ਹਾਂਜੀ ਵੀਰੇ, ਹਾਂਜੀ
ਤੇ ਅੱਜ ਬਾਈ ਦੇ ਜਿਵੇਂ ਕਰੀਏ ਘਰੇ ਆਉਣ ਦਾ ਸਬੱਬ ਬਣਿਆ। ਤੇ ਟਰੈਕਟਰ ਬਾਈ ਬਹੁਤ ਰੀਝਨਾਲ ਫੋਰਡ ਤਿਆਰ ਕਰਦਾ, ਜਿਹਦੇ ਕਰਕੇ ਸਾਰੇ ਇਹਨੂੰ ਜਾਣਦੇ ਆ।
ਹਾਂਜੀ
ਤੇ ਟਰੈਕਟਰ ਹੁਣ ਬਾਈ ਕੋਲੋਂ ਦੂਜੇ ਵੀ ਮਿਲ ਜਾਂਦੇ ਆ, ਜਿਵੇਂ ਹੁਣ ਛੋਟੇ ਟਰੈਕਟਰਾਂ ਤੋਂ ਲੱਗਾਂਗੇ, ਪਹਿਲੇ ਪਾਸੇ ਫੋਰਡ ਖੜਾ ਤੇ ਤਿਆਰ ਕਿਵੇਂ ਕਰਦਾ ਉਹਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਰੀ ਸਾਂਝੀ ਕਰਨੀ ਆ। ਤੇ ਨਿੱਕੇ ਐਂ ਦੱਸ, ਪਹਿਲਾਂ ਤਾਂ ਪੇਜ ਤੇ ਸਵਾਗਤ ਆ ਤੇਰਾ ਜਿਹੜਾ ਸਮਾਂ ਦਿੱਤਾ।
ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਏ ਆਪਣੇ ਕੋਲੇ ਟਾਈਮ ਕੱਢ ਕੇ।
ਤੇ ਟਰੈਕਟਰ ਹੁਣ ਜਿਵੇਂ ਤੇਰੇ ਕੋਲ ਆਹ ਖੜਾ ਯਾਰ, ਕੰਡੀਸ਼ਨ ਦਾ ਪੂਰੀ ਚੰਗਾ ਪਿਆ ਇਹਦੀ। ਹੁਣ ਸ਼ੁਰੂ ਦੇ ਵਿੱਚ ਆਪਾਂ ਜੇ ਗੱਲ ਕਰੀਏ ਤੇ ਰਾਹ ਮੋਰ ਦੀ ਮੈਂ ਪਹਿਲਾ 265 ਆ ਜਿਹਦੇ ਦੇਖੀ ਆ ਤਾਂ ਨਹੀਂ ਪਤਾ ਨਹੀਂ ਤਾਂ ਅੱਜ ਤਾਂ ਮਿਸਤਰੀ ਨਹੀਂ ਛੱਡਦਾ ਜਾਂ ਅਗਲਾ ਨਹੀਂ ਛੱਡਦਾ, ਇਹ ਹੁੰਦੀ ਨਹੀਂ।
ਹਾਂ ਹਾਂਜੀ ਹਾਂਜੀ, ਇਹ ਹੁੰਦੀ ਨਹੀਂ ਵੀਰੇ ਆਮ, ਇਹ ਹਜੇ ਤੱਕ ਹੀ ਜੈਨੂਅਨ ਟਰੈਕਟਰ ਪਿਆ ਹਜੇ, ਰੀਜਨਲ ਪਿਆ।
ਠੀਕ ਹੈ, ਓਰੀਜਨਲ ਪਿਆ ਸਾਰਾ।
ਪੰਪ ਵਾਲੀ ਵੀ ਆਹ ਦੇਖ ਲਓ, ਰੇਸ਼ ਵਾਲੀ ਵੀ ਉਵੇਂ ਪਈ ਆ ਹਜੇ, ਜਮਾ ਹੀ ਨਹੀਂ ਵੀਰੇ, ਕਿਤੋਂ ਵੀ ਐ ਨਹੀਂ ਹੋਈ ਛੇੜ, ਫੁੱਲ ਸਾਂਭਿਆ ਟਰੈਕਟਰ ਆ ਬਾਈ।
ਠੀਕ ਹੈ, ਵੀ ਇਹਦੇ ਨਾਲ ਛੇੜ ਛਾੜ ਵੀ ਨਹੀਂ ਹੋਈ ਯਾਰ, ਪੂਰਾ ਸਾਂਭਿਆ ਵਾ ਟਰੈਕਟਰ ਇਹਦਾ ਮਤਲਬ। ਟਰੈਕਟਰ ਜਿਵੇਂ ਆਹ ਚੀਜ਼ਾਂ ਨੇ, ਜੇ ਮਿਸਤਰੀ ਤੋਂ ਕਿਰਾਂ ਜੋੜ ਜਾ ਖੁੱਲ ਗਿਆ ਘੋਲ ਹੀ ਕਰ ਜਾਂਦਾ, ਆਹ ਲੱਗਦੀ ਨਹੀਂ ਦੁਬਾਰੇ।
ਹਾਂਜੀ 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 ਹਾਂਜੀ, ਕੱਲੀ ਕੱਲੀ ਚੀਜ਼ ਤੇ ਮਾਰਕਾ ਪਿਆ, ਸੈਲਫ ਤੇ ਪਿਆ।
ਠੀਕ ਹੈ,
ਆਹ ਤਾਂ ਆਮ ਹੀ ਨਹੀਂ ਨਾ ਛੱਡਦੇ ਰੇਸ਼ ਵਾਲੇ ਦਾ, ਅਗਲਾ ਖੋਲਦੇ ਹੀ ਖੋਲਦਾ ਰੇਸ਼ ਵਾਲਾ ਤਾਂ ਅਗਲਾ ਕਹਿੰਦਾ।
ਸਹੀ ਗੱਲ, ਇਹ ਤਾਂ ਖੋਲਦੀ ਖੋਲਦਾ ਅਗਲਾ। ਇਹਦਾ ਫਿਰ ਐਂ ਗੱਲ ਕਰ ਸਕਦੇ ਆ ਯਾਰ, ਪੂਰੇ ਸਿਆਣੇ ਬੰਦੇ ਤੋਂ ਟਰੈਕਟਰ ਆਇਆ ਵਾ ਜਿਹੜੇ ਨੇ ਜਮੇ ਹੀ ਛੇੜਛਾੜ ਨਹੀਂ ਕਰੀ।
ਹਾਂਜੀ ਹਾਂਜੀ, ਪਹਿਲੇ ਘਰੋਂ ਹੀ ਆਇਆ ਵੀਰੇ,
ਅੱਛਾ, ਪਹਿਲੇ ਨਾ ਪਹਿਲੀ ਹੈ ਇਹ, ਪਹਿਲੇ ਨਾਂ ਟਰੈਕਟਰ ਆ ਤੇ ਪਹਿਲੇ ਘਰੋਂ ਆਇਆ ਤੇ ਮਾਡਲ ਹੈਗਾ 2002।
ਪਹਿਲੇ ਨਾ ਆਏ ਦੋ,
2002 ਤਾਂ ਫਿਰ ਕਹਿਣ ਨੂੰ ਮਾਡਲ ਹੀ ਆ ਯਾਰ, ਟਰੈਕਟਰ ਬਹੁਤ ਸਾਫ ਪਿਆ ਇਹ।
ਬਾਹਲਾ ਸਾਫ਼ ਪਿਆ ਵੀਰੇ, 18-20 ਮਾਡਲ ਵਰਗਾ ਟਰੈਕਟਰ ਪਿਆ,
18-20 ਮਾਡਲ ਵਰਗਾ ਟਰੈਕਟਰ। ਤੇ ਇੰਜਨ ਗੇਅਰ ਦਾ ਪੈਸੇ ਕਿਵੇਂ ਆ?
ਉਹ ਤਾਂ ਗਾਰੰਟੀ ਆ ਫੁੱਲ।
ਗਾਰੰਟੀ ਆ, ਕਾਗਜ਼ ਪੱਤਰ ਤੇ ਇੰਜਨ ਗੇਅਰ ਦੀ ਗਾਰੰਟੀ ਆ ਫੁੱਲ। ਤੇ ਟਾਇਰਾਂ ਦੀ ਜੇ ਹੁਣ ਆਪਾਂ ਗੱਲ ਕਰੀਏ ਨਿੱਕੇ,
ਟਾਇਰ ਮੰਨ ਲਓ ਮਗਰਲੇ 85-90% ਟਾਇਰ ਹੈਗੇ ਆ ਵੀਰੇ ਜੇਕੇ ਦੇ।
ਠੀਕ ਹੈ, 85 ਤੋਂ 90% ਟਾਇਰ ਹੈਗੇ ਆ। ਤੇ ਡੰਡਾ ਫੱਟੀ ਅਸੈਸਰੀ, ਠੀਕ ਹੈ, ਅਸੈਸਰੀ ਮਿਲ ਜੂ ਤੁਹਾਨੂੰ ਸਾਰੀ ਸੱਜਣੋਂ।
ਹਾਂਜੀ ਬਾਈ, ਸਾਰਾ ਕੁਝ ਮਿਲੂ ਬਾਈ ਨਾਲ।
ਤੇ ਹੁਣ ਵੀਡੀਓ ਜਿਵੇਂ ਕਰੀਏ ਸ਼ੇਅਰ ਤੁਸੀਂ ਕਰਨੀ ਹੈ। ਤੇ 265 ਆ ਜੀ, 2002 ਮਾਡਲ ਆ, PB number ਦੇ ਵਿੱਚ, ਤੇ ਡਿਮਾਂਡ ਲਿਖੀ ਬੈਠਾ 2,05,000।
5000 ਵੀਰੇ, ਇਹ ਦੇ ਦਾਂਗੇ 1,90,000।
ਕਿੰਨੇ ਦਾ ਦੇਏਗਾ? 1,90,000 ਰੁਪਏ ਦਾ ਟਰੈਕਟਰ ਲੈ ਜਿਓ।
ਸ਼ੇਅਰ ਕਰਕੇ ਆ ਜਾਓ, ਮਾਨਤਾਨ ਹੋਰ ਵੀ ਕਰ ਦੂ ਬਾਈ ਨਿੱਕਾ। ਨੰਬਰ ਆਪਾਂ ਲਾਤਾ ਸਕਰੀਨ ਤੇ, 15,000 ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜੂ। ਤੇ ਇਹਦੇ ਵਿੱਚ ਜਿਵੇਂ ਕਹਦੀ ਅਸੀਂ ਤਾਂ ਨਹੀਂ ਘਟਾਏ ਯਾਰ, ਚੀਜ਼ ਚੀਜ਼ ਦਾ ਮੁੱਲ ਆ, ਚੀਜ਼ ਸੋਹਣੀ ਪਈ ਆ, ਜੈਨੂਅਨ ਪਈ ਆ ਯਾਰ, ਉਹਦਾ ਰੇਟ ਤਾਂ ਹੋਊਗਾ ਹੀ।
ਸੋਹਣੀ ਬਾਹਲੀ ਜ਼ਿਆਦੇ ਵੀਰੇ, ਜੈਨੂਅਨ ਚੀਜ਼ ਪਈ ਆ, ਬੈਟਰੀ ਵੀ ਜਮਾਂ ਨਵੀਂ ਆ।
ਠੀਕ ਹੈ,
ਆਹ ਦੇਖ ਲਓ, ਹਜੇ ਤੱਕ ਹੀ ਪਲੇਟ ਵੀ ਉਵੇਂ ਪਈ ਆ।
ਪਲੇਟ ਯਾਰ ਬਕਸਾ ਨਾਲ ਦਾ ਹੈ, ਨਾਲ ਦਾ ਬਕਸਾ ਨਹੀਂ ਇਹ ਗਲ ਜਾਂਦਾ ਹੁੰਦਾ।
ਬੈਟਰੀ ਬਕਸੇ ਤੇ ਪਲੇਟ ਵੀ ਉਵੇਂ ਆ, ਨਾਲ ਦਾ ਬਕਸਾ। ਹਾਂਜੀ ਹਾਂਜੀ ਵੀਰੇ,
ਤੇ ਇਹਦੀ ਪਲੇਟ ਪਲੂਟ ਸਾਰਾ ਕੁਝ ਨਾਲ ਉਵੇਂ ਹੀ ਪਿਆ ਤੇ ਟਰੈਕਟਰ ਪਿਆ ਪੂਰਾ ਓਰੀਜਨਲ। ਤੇ 265 ਅੱਗੇ ਆ ਗਿਆ ਜੀ, 475 ਡਬਲ ਕਲੱਚ ਆ ਜੀ ਇਹ।
ਹਾਂਜੀ ਵੀਰੇ। ਇਹ ਸਿੰਗਲ ਕਲੱਚ ਆ।
ਇਹ ਸਿੰਗਲ ਕਲੱਚ ਦੇ ਵਿੱਚ ਆ ਗਿਆ ਤੇ ਕੰਡੀਸ਼ਨ ਤਾਂ ਇਹ ਵੀ ਚੰਗਾ ਪਿਆ। ਮਾਡਲ ਕਿੰਨਾ ਇਹ?
ਮਾਡਲ 99 ਵੀਰੇ, ਪੰਜਾਬ ਦਾ ਹੀ ਨੰਬਰ ਇਹ ਆ ਟਰੈਕਟਰ।
ਠੀਕ ਹੈ, ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ ਜੀ, 99 ਮਾਡਲ ਆ। ਤੇ ਟਾਇਰਾਂ ਦੀ ਕੰਡੀਸ਼ਨ ਤੇ ਕਰੀ ਕੈਮਰਾ ਮਾਰੀ।
ਹਾਂਜੀ ਵੀਰੇ। ਟਾਇਰ ਮੰਨ ਲਓ ਮਗਰਲੇ ਹੈਗੇ ਆ ਵੀਰੇ 75-80%, ਅਗਲੇ ਵੀ 75-80% ਆ ਬਾਈ ਜੀ।
ਠੀਕ ਹੈ, 75 ਤੋਂ 80% ਆਪਾਂ ਗੱਲ ਕਰੀਏ ਵੀ ਚੌਕੜਾ ਟਾਇਰਾਂ ਦਾ ਪਿਆ ਹੈਗਾ, PB number ਦੇ ਵਿੱਚ ਆ ਟਰੈਕਟਰ।
ਪਿਆ ਹੈ ਜੀ ਪੰਜਾਬ ਦਾ।
ਤੇ ਜੇ ਗੱਲ ਕਰੀਏ ਯਾਰ, ਇਹ ਮਹਿੰਦਰੇ ਟਰੈਕਟਰ ਛੋਟੇ ਜ਼ਰੂਰ ਆ ਦੇਖਣ ਜੇ ਨੂੰ, ਪਰ ਜ਼ੋਰ ਆ ਜਿਹੜਾ ਇਹ ਵੱਡੇ ਤੋਂ ਵੱਧ ਮਾਰਦੇ ਆ, ਖਰਚਾ ਘੱਟ ਆ ਟਰੈਕਟਰ ਦਾ।
ਖਰਚਾ ਜਮਾਂ ਹੀ ਹੈ ਨਹੀਂ ਬਾਈ ਜੀ, ਖਰਚੇ ਲੰਗੋ ਆਮ ਜ਼ਿਮੀਂਦਾਰ ਲਈ ਫਿਰਦਾ ਵੱਡੇ ਟਰੈਕਟਰ ਦੇ ਨਾਲ, ਜਮਾਂ ਹੀ ਹੈ ਨਹੀਂਗਾ।
ਠੀਕ ਹੈ, ਜਮਾ ਖਰਚਾ ਘੱਟ ਆ ਟਰੈਕਟਰ ਦਾ। ਬਾਕੀ ਯਾਰ ਜਿਹੜੇ ਵੀ ਐਂਟਰ ਚਲਾਉਂਦੇ ਉਹਨਾਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ ਵੀਰੇ,
475 ਆ ਜੀ, 99 ਮਾਡਲ ਤੇ ਰੇਟ ਵੀ 1.75 ਆ।
ਹਾਂਜੀ ਵੀਰੇ।
ਕਿੰਨੇ ਦਾ ਦੇਣਾ ਇਹ?
ਇਹ ਦੇ ਦਾਂਗੇ ਆਪਾਂ 1,55,000।
1.5 ਲੱਖ ਦਾ ਲੈ ਜਾਓ ਯਾਰ, 1.5 ਲੱਖ ਦਾ ਸ਼ੇਅਰ ਕਰਕੇ ਆ ਜਾਓ, 1.5 ਲੱਖ ਦਾ
ਲੈ ਜਾਓ ਡੇਢ ਦਾ। ਵੀਡੀਓ ਸ਼ੇਅਰ ਕਰਕੇ ਆਓ ਜਿਹੜਾ, ਪਰ ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦੇ, 1.5 ਲੱਖ ਦਾ ਟਰੈਕਟਰ ਲੈ ਜਾ, 99 ਮਾਡਲ।
ਟਰੈਕਟਰ ਲੈ ਜਾਓ। 25,000 ਮਾਨਤਾਨ ਕਰਤਾ ਇਹਦੇ ਵਿੱਚੋਂ ਤੇ ਟਰੈਕਟਰ ਜੈਨੂਅਨ ਪਿਆ।
ਹਾਂਜੀ ਵੀਰੇ। ਬਾਕੀ ਇੱਕ ਹੋਰ ਖੂਬੀ ਆਪਣੇ ਦੋਨਾਂ ਟਰੈਕਟਰਾਂ ਦੇ ਵਿੱਚ, ਆਮ ਹਰ ਇੱਕ ਟਰੈਕਟਰ ਦੇ ਮਗਰ DI ਦੇ ਮਾੜੀ ਮੋਟੀ ਆਵਾਜ਼ ਹੁੰਦੀ ਆ, ਆਪਣੇ ਟਰੈਕਟਰ ਦੇ ਦੋਨਾਂ ਦੇ ਜਿਹੜੇ ਤੇ ਆਵਾਜ਼ ਨਿਕਲੇ ਖਰਚਾ ਦੇ ਦਾਂਗੇ ਆਪਾਂ ਆਉਣ ਜਾਣ।
ਠੀਕ ਹੈ, ਕਿਆ ਬਾਤ ਆ ਯਾਰ, ਇੰਨੀਆਂ ਗਰੰਟੀਆਂ ਕਿਸੇ ਨੇ ਨਹੀਂ ਚੱਕਣੀਆਂ ਸੱਜਣੋ ਜਿੰਨੀਆਂ ਇੱਧਰ ਨਿੱਕਾ ਚੱਕੀ ਜਾਂਦਾ।
ਹਾਂਜੀ
ਇੰਜਣ ਗੇਅਰ ਦਾ ਜਮਾ ਓਕੇ ਆ।
ਬਿਲਕੁਲ ਓਕੇ ਵੀਰੇ।
ਤੇ ਜਦੋਂ ਹਿੱਸੇ ਦੀ ਆਵਾਜ਼ ਕਹਿਤੀ, ਇਹਦੇ ਚ ਤਾਂ ਰਹੀ ਕੁਛ ਨਹੀਂ ਗਿਆ।
ਹਾਂਜੀ, ਇਹ ਰਹੀ ਕੁਛ ਨਹੀਂ, ਕਿਉਂਕਿ ਆਮ ਮੈਂ ਫੋਰ ਟਰੈਕਟਰ ਲਿਆਉਣਾ ਚਾਹੇ ਵੱਡਾ ਟਰੈਕਟਰ ਲਿਆਉਣਾ, ਕਿਉਂਕਿ ਮੈਨੂੰ ਮਾੜੀ ਜੀ ਪ੍ਰੋਬਲਮ ਦਾ ਪਤਾ ਲੱਗ ਜਾਂਦਾ DI ਦੇ ਆਵਾਜ਼ ਦਾ, ਤੇ ਮੈਂ ਆਵਾਜ਼ ਤੋਂ ਬਹੁਤ ਜ਼ਿਆਦਾ ਚੱਲਦਾ।
ਬਾਜ ਦਾ। ਠੀਕ ਹੈ ਵੀ ਯਾਰ ਜਿਹੜੇ ਬੰਦੇ ਨੇ ਚੀਜ਼ ਲੈ ਕੇ ਜਾਣੀ ਆ ਵਧੀਆ ਲੈ ਕੇ ਜਾਵੇ।
ਹਾਂਜੀ ਵੀਰੇ, ਹਾਂਜੀ ਹਾਂਜੀ, ਵਧੀਆ ਚੀਜ਼ ਲੈ ਕੇ ਜਾਵੇ।
ਤੇ ਅੱਗੇ ਆ ਗਿਆ ਇਹਨਾਂ ਦਾ ਵੱਡਾ ਭਰਾ 605 ਅਰਜਨ ਜੀ, ਸਾਈਡ ਗੇਅਰ ਦੇ ਵਿੱਚ ਆ। ਮਾਡਲ ਕਿੰਨਾ ਇਹ ਨਿੱਕੇ?
ਸਾਈਡ ਗੇਅਰ ਦੇ ਵਿੱਚ। ਇਹ ਮਾਡਲ 2010।
2010 ਮਾਡਲ ਆ। ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਮੰਨ ਲਓ 85 ਪੈਸੇ ਆ, ਅਗਲੇ 65 ਪੈਸੇ ਆ।
ਅਗਲੇ 65 ਪੈਸੇ ਆ। ਤੇ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ ਇਹ?
ਹਾਂਜੀ ਵੀਰੇ, ਪੂਰਾ ਫੁੱਲ ਚੰਗਾ ਵੀਰੇ, ਸਾਰਾ ਰੀਜਨਲ ਹੈ ਵੀਰੇ, ਕਿਤੇ ਕਲਮ ਵੀ ਲੱਗੀ ਹੋਵੇ ਆਪਾਂ ਦੇਣਦਾਰ ਬੈਠੇ ਆ।
ਤੇ ਜੇ ਰੰਗ ਰੁੰਗ ਦੀ ਆਪਾਂ ਗੱਲ ਕਰੀਏ, ਓਰੀਜਨਲ ਆ ਸਾਰਾ? ਠੀਕ ਹੈ, ਕਲਮ ਲੱਗੀ ਨਹੀਂ ਕਿਸੇ ਪਾਸੇ, ਓਰੀਜਨਲ ਟਰੈਕਟਰ ਪਿਆ, ਪੰਜਾਬ ਨੰਬਰ ਦੇ ਵਿੱਚ ਹੈ ਵੀ।
ਹਾਂਜੀ ਵੀਰੇ, ਪੰਜਾਬ ਨੰਬਰ ਦੇ ਵਿੱਚ।
ਤੇ ਟਰੈਕਟਰ ਪੰਜਾਬ ਨੰਬਰ ਹੀ ਲਿਆਉਂਦਾ ਨਿੱਕਾ ਭਾਲ ਭਾਲ।
ਹਾਂਜੀ ਬਾਈ ਜੀ।
ਤੇ ਟਰੈਕਟਰ ਹੈਗਾ ਜੀ ਪੂਰਾ ਚੰਗਾ, ਟਾਇਰਾਂ ਟੂਰਾਂ ਤੇ ਤੁਹਾਨੂੰ ਕੰਡੀਸ਼ਨ ਦਿਖਾਤੀ। ਤੇ ਜਿਹੜਾ ਵੀਰ ਅਰਜਨ ਭਾਲੀ ਜਾਂਦਾ ਯਾਰ ਲੈ ਜਾਓ, ਤੇ ਵਾਜਬ ਜਿਹੇ ਰੇਟ ਦੇ ਵਿੱਚ ਦਵਾਵਾਂਗੇ। ਕਿੰਨਾ ਰੇਟ ਆ ਹੁਣ ਇਹਦਾ?
ਇਹਦਾ 3,55,000, 3,30,000।
ਦੇਣਾ ਕਿੰਨੇ ਦਾ? 3,30,000 ਦਾ, 355।
ਹਾਂਜੀ ਵੀਰੇ,
ਤੇ ਮਾਨਤਾਨ ਹੋ ਗਿਆ 25,000 ਰੁਪਇਆ।
25,000।
3 ਲੱਖ ਦੀ, 3.25 ਦਾ ਕਰਦੇ।
ਚੱਲ 3.25 ਦਾ ਲੈ, 30,000 ਰੁਪਈਆ 3.25 ਦਾ ਹੋ ਜੂ।
3.25 ਦਾ ਲੈ ਜਾਓ, 30,000 ਮਾਨਤਾਨ ਹੋ ਜੂ ਅਰਜਨ ਦੇ ਵਿੱਚੋਂ 605 ਚੋਂ।
ਹਾਂਜੀ ਵੀਰੇ,
ਤੇ ਰੇਟ ਬਹੁਤ ਵਾਜਬ ਆ, ਟਰੈਕਟਰ ਪੂਰਾ ਚੰਗਾ ਪਿਆ ਕਿਉਂਕਿ ਬਾਕੀ ਜੇ ਕੰਡੀਸ਼ਨ ਦੀ ਗੱਲ ਕਰੀਏ ਯਾਰ, ਇੱਧਰਲੇ ਪਾਸੇ ਆ ਦੇਖ, ਇੱਧਰ ਸਟੀਅਰਿੰਗ ਸਟੂਰਿੰਗ ਵਾਲੇ ਪਾਸੇ ਪਾਵਰ ਸਟੀਅਰਿੰਗ ਆ, ਬਾਕੀ ਵਧੀਆ ਪਿਆ ਯਾਰ ਸਾਫ, ਤੇਲ ਬ੍ਰੇਕਾਂ।
ਟਰੈਕਟਰ ਬਾਹਲਾ ਨਵਾਂ ਪਿਆ ਨਜਾਇਜ਼ ਹੀ ਵੀਰੇ, ਤੇਲ ਬ੍ਰੇਕਾਂ ਦੇ ਵਿੱਚ। ਇੱਕ ਹੋਰ ਖੂਬੀ ਹੈ ਵੀਰੇ, ਗਾਰੰਟੀ ਆਪਣੀ। ਜੇ ਕੋਈ ਬੰਦਾ ਕਹਦੇ ਵੀ ਇਹ ਟਰੈਕਟਰ ਟਰਾਲੇ ਤੇ ਚੱਲਿਆ ਤੇ ਉਹਦੇ ਵੀ ਆਪਾਂ ਦੇਣਦਾਰ ਬੈਠੇ ਹਾਂ।
ਹਾਂਜੀ ਠੀਕ ਹੈ, ਟਰਾਲੇ ਦੇ ਨਾਮ ਨੂੰ ਬਦਨਾਮ ਵੱਧ ਕਰਦੇ ਆ।
ਨਾ ਨੂੰ ਬਦਨਾਮ ਆ ਟਰੈਕਟਰ, ਗਾਰੰਟੀ ਵਾਲਾ ਟਰੈਕਟਰ ਜੇ ਟਰਾਲੇ ਤੇ ਚੱਲਿਆ ਹੋਵੇ ਆਪਣਾ।
ਠੀਕ ਹੈ, ਬਾਕੀ ਟਰਾਲੇ ਦੇ ਇੱਕ ਚੀਜ਼ ਹੋਰ ਤੁਹਾਨੂੰ ਸੱਜਣੋ ਆਪਾਂ ਅੱਜ ਕਲੀਅਰ ਕਰ ਦਿੰਨੇ ਆ ਵੀ
ਬਾਕੀ ਟਰਾਲੇ ਤੇ ਚੱਲੇ ਵਾਲਾ ਟਰੈਕਟਰ ਹਮੇਸ਼ਾ ਲੋਨ ਤੇ ਹੁੰਦਾ, ਇਹ ਕੈਸ਼ ਆ।
ਲੋਨ ਤੇ ਹੁੰਦਾ, ਇਹ ਕੈਸਾ, ਇਹ ਕੈਸਾ। ਤੇ ਜਿਵੇਂ ਟਰਾਲੇ ਦੀ ਗੱਲ ਚੱਲੀ ਪਈ, ਇਹ ਇੱਕ ਇਹੋ ਜਿਹਾ ਟਰੈਕਟਰ ਆ ਜਿਹੜਾ ਟਰਾਲਾ ਭੰਨ ਦਿੰਦਾ, ਟਰਾਲਾ ਇਹਦਾ ਨਹੀਂ ਕੁਛ ਕਰ ਸਕਦਾ।
ਹਾਂ, ਇਹਦਾ ਨਹੀਂ ਕੁਛ ਕਰ ਸਕਦਾ।
ਹੋਰ ਜਿਹੜਾ ਮਰਜ਼ੀ ਟਰੈਕਟਰ ਮਗਰ ਪਾ ਲਿਓ, ਮਗਰਲਾ ਹਿੱਸਾ ਟਰਾਲਾ ਬੋਲਣ ਲਾ ਦਿੰਦਾ, ਇਹ ਟਰਾਲਾ ਬੋਲਣ ਲਾ ਦਿੰਦਾ।
ਹਾਂਜੀ ਵੀਰੇ, ਪੂਰਾ ਵੀ ਕਿਸੇ ਪਾਸੇ ਨਹੀਂ ਗਾ ਵੀਰੇ।
ਤੇ ਹੁਣ ਜਿਹੜਾ ਜਿਵੇਂ ਕਹਦੀਏ ਜੀ ਚ ਪੁਰਾਣਾ ਨਿੱਕਾ ਫੇਮਸ ਆ, ਨਿੱਕੇ ਕਿੰਨੇ ਟਾਈਮ ਤੋਂ ਤਿਆਰ ਕਰਦਾ ਫੋੜ?
ਉਹ ਆ ਗਿਆ। ਇਹ ਤਾਂ ਪਹਿਲਾਂ ਬਾਪੂ ਵਰਗੇ ਹੁੰਦੇ ਸੀਗੇ ਬਾਈ ਜੀ, ਆਪਾਂ ਤਕਰੀਬਨ 2000 ਤੋਂ ਤਾਂ ਫੋਰਡ ਹੀ ਤਿਆਰ ਕਰਨ ਲੱਗੇ।
ਵੀ ਜੱਦੀ ਕੰਮ ਆ ਗਿਆ। ਠੀਕ ਹੈ,
ਫੋਰਡਾਂ ਦੀ ਤਾਂ ਕੋਈ ਗਿਣਤੀ ਨਹੀਂ ਨਾ ਰਹਿ ਗਈ ਜਿਹੜੇ ਨਾਂ ਲਿਆਂਦੇ ਹੁਣ ਆਪਾਂ।
ਵੀ ਜੇ ਗੱਲ ਕਰੀਏ ਯਾਰ ਕੋਈ ਟਾਮਾ ਪਿੰਡ ਜਿੱਥੇ ਫੋੜ ਗਿਆ ਨਹੀਂ ਹੋਣਾ ਹੈ।
ਹਾਂ, ਗਿਆ ਨਹੀਂ ਹੋਣਾ। ਆ ਮੇਲਿਆਂ ਤੇ ਵੀ ਬਹੁਤ ਜਾਂਦੇ ਆ ਬਾਈ ਜੀ।
ਠੀਕ ਹੈ,
ਹਾਂ, ਆ ਬਾਬਾ ਬੁੱਢਾ ਜੀ ਦਾ ਹੁਣ ਮੇਲਾ ਆਉਣਾ, ਪਿਛਲੇ ਤੋਂ ਪਿਛਲੇ ਸਾਲ ਆਪਣੇ ਦੋ ਟਰੈਕਟਰ ਗਏ ਆ, ਉਦੋਂ ਪਿਛਲੀ ਵਾਰੀ ਬੁਲਟ ਰੱਖਤੇ ਸੀਗੇ।
ਜਾਂਦੀ ਜਾਂਦੇ ਆ।
ਐਤਕੀ ਚਲੋ ਹਜੇ ਫੋਨ ਨਹੀਂ ਆਇਆ, ਇਹ ਨਹੀਂ ਪਤਾ ਬਈ।
ਠੀਕ ਹੈ, ਵੀ ਫੋੜ ਟਰੈਕਟਰ ਯਾਰ ਪੁਰਾਣਾ ਕੰਮ ਆ ਫੋੜ ਤਿਆਰ ਕਰਨ ਦਾ, ਤੇ ਟਰੈਕਟਰ ਬਹੁਤ ਰੀਝ ਨਾਲ ਤਿਆਰ ਕਰਦਾ ਬਾਈ।
ਹਾਂਜੀ ਹਾਂਜੀ,
ਤੇ ਰੰਗ ਪੇਂਟ ਦੀ ਗੱਲ ਕਰੀਏ ਕਿਹੜਾ ਕਰਦੇ ਆ ਆਪਾਂ ਇਹਦੇ, ਤੇ ਇਹਦੀ ਗਾਰੰਟੀ ਵਾਰੰਟੀ ਆਪਾਂ?
2K ਦਾ ਪੇਂਟ ਆ ਵੀਰੇ, 5 ਸਾਲ ਦੀ ਗਾਰੰਟੀ ਆ।
ਠੀਕ ਹੈ, ਰੰਗ ਦੀ ਮਿੱਤਰੋ ਹੈਗੀ ਆ 5 ਸਾਲ ਦੀ ਗਾਰੰਟੀ।
ਹਾਂਜੀ
ਤੇ ਹੁਣ ਜੇ ਆਪਾਂ ਗੱਲ ਕਰੀਏ ਜਿੰਨਾ ਨਿੱਕੇ ਟਰੈਕਟਰ ਉੱਤੋਂ ਸੋਹਣਾ ਲੱਗੀ ਜਾਂਦਾ ਆਪਾਂ ਨੂੰ, ਅੰਦਰੋਂ ਵੀ ਉਨੀ ਆ ਇਹ।
ਹਾਂਜੀ ਵੀਰੇ, ਓਨਾ ਹੀ ਹੈ ਵੀਰੇ, ਕੰਮ ਲਈਦਾ ਆਪਾਂ। ਆਪਾਂ ਵੀ ਕੰਮ ਲੈਂਦੇ ਆ, ਜ਼ਿਮੀਂਦਾਰ ਆ।
ਠੀਕ ਹੈ,
ਮੈਂ ਵੀ ਕਦੇ ਦੂਜੇ ਟਰੈਕਟਰ ਨਾ ਹੋਣ ਵਾਹੁਣਾ ਪੈ ਜੇ ਵਾਹੀ ਦੇ ਆ, ਇਹ ਨਹੀਂ ਗੱਲ ਕੋਈ।
ਠੀਕ ਹੈ,
ਆਪਣਾ ਉਹ ਕੰਮ ਨਹੀਂਗਾ ਵੀ ਆਪਾਂ ਕੱਲਾ ਉੱਤੋਂ ਉੱਤੋਂ ਮੋਡੀਫਿਕੇਸ਼ਨ ਕਰਤਾ। ਜੇ ਮਾੜੀ ਚੀਜ਼ ਹੋਊਗੀ ਤਾਂ ਬਦਲਾਂਗੇ ਜ਼ਰੂਰ ਆ, ਠੀਕ ਹੈ ਨਾ, ਮਾੜੀ ਦੇਣੀ ਨਹੀਂ ਅੱਗੇ ਆਪਾਂ।
ਠੀਕ ਹੈ, ਮਾੜੀ ਅੱਗੇ ਦੇਣੀ ਨਹੀਂ। ਤੇ ਜਿਵੇਂ ਹੁਣ ਆਪਾਂ ਗੱਲ ਕਰਦੇ ਆ ਫੋੜ ਦੀ, ਫੋੜ ਵਿੱਚ ਬੰਦੇ ਹੁੰਦੇ ਆ ਜਿਵੇਂ ਲਿਆ ਕੇ ਜਾਂ ਰੰਗ ਕਰਕੇ ਤਿਆਰ ਕਰਤਾ।
ਹਾਂਜੀ
ਤੂੰ ਮੈਨੂੰ ਐਂ ਦੱਸ, ਜਦੋਂ ਤੁਹਾਡੇ ਕੋਲ ਆ ਗਿਆ ਫੋੜ ਤਿਆਰ ਹੋਣ, ਜਿਵੇਂ ਆਹ ਤਾਂ ਚੱਲ ਤਿਆਰ ਕਰਿਆ ਵਾ ਜਾਂ ਕਿਸੇ ਨੇ ਕਰਾਉਣਾ ਵੀ ਹੋਵੇ, ਜਦੋਂ ਤੁਹਾਡੇ ਕੋਲ ਫੋੜ ਆ ਗਿਆ ਰੀਜਨਲ, ਜਿਵੇਂ ਰੰਗ ਰੁੰਗ ਨਹੀਂ ਹੋਇਆ ਹੁੰਦਾ, ਉਦੋਂ ਪਹਿਲਾਂ ਤੁਹਾਡੀ ਚੈਕਿੰਗ ਸਾਰੀ ਹੁੰਦੀ ਹੈ ਇੰਜਨ ਵਗੈਰਾ ਦੀ ਚੈੱਕ
ਹਾਂਜੀ ਵੀਰੇ, ਹਾਂਜੀ ਬਾਈ ਜੀ, ਸਾਰੀ ਚੈਕਿੰਗ ਕਰੀਦੀ ਆ ਵੀਰੇ, ਵਾਹ ਕੇ ਚੈਕਿੰਗ ਕਰੀਦੀ ਆ, ਕਿਉਂਕਿ ਪਤਾ ਮੇਨ ਗੱਲ ਕੀ ਹੈ ਬਾਈ ਜੀ, ਗੱਲ ਇਹ ਹੋ ਜਾਂਦੀ ਹੈ ਵੀ ਚਲੋ ਮੰਨ ਲਓ ਅੱਜ ਆਪਾਂ ਇੱਕ ਵੇਚ ਦਾਂਗੇ, ਠੀਕ ਆ, ਅਗਲਾ ਇੱਕ ਹੀ ਲੈ ਕੇ ਜਾਊ, ਫਿਰ ਦੂਜੀ ਵਾਰ ਤਾਂ ਨਹੀਂ ਨਾ ਆਉਂਦੇ।
ਵੀ? ਠੀਕ ਹੈ, ਹਾਂ, ਇੱਕ ਲੈ ਕੇ ਜਾਊ, ਨਹੀਂ ਆਉਂਦਾ,
ਸਾਡੇ ਕੋਲੇ ਇਹੋ ਜਿਹੇ ਵੀ ਬੰਦੇ ਜਿਹੜੇ 10-10 ਵੀ ਲੈ ਕੇ ਜਾਂਦੇ ਆ।
10-10 ਵੀ ਲੈ ਕੇ ਆਨੇ ਵੀ ਯਾਰ।
ਹਾਂਜੀ ਬਾਈ ਜੀ,
ਬਾਹ ਕੇ ਪਹਿਲਾਂ ਤਸੱਲੀ ਹੁੰਦੀ ਹੈ, ਜਿੱਥੋਂ ਲੀਕ ਸੀ ਉਹਦਾ ਹੱਲ ਹੁੰਦਾ, ਇੰਜਨ ਸਾਰੇ ਦਾ ਕੰਮ ਹੁੰਦਾ, ਉਦੋਂ ਬਾਅਦ ਚ ਰੰਗ ਪੇਂਟ ਹੁੰਦਾ।
ਹਾਂਜੀ, ਉਦੋਂ ਬਾਅਦ ਚ ਪੇਂਟ ਕਰ
ਰੰਗ ਦੀ 5 ਸਾਲ ਦੀ ਗਾਰੰਟੀ ਆ ਤੇ ਅਸੈਸਰੀ ਸਾਰੀ ਨਵੀਂ ਲਾਈ ਵੀ ਆ।
ਬਿਲਕੁਲ ਨਵੇਂ ਵੀਰੇ, ਟਾਇਰ ਨਵੇਂ। ਮੇਨ ਤਾਂ ਟਾਇਰਾਂ ਦੇ 40-45 ਹਜ਼ਾਰ ਰੁਪਏ ਲੱਗਦੇ ਆ ਵੀਰੇ।
ਠੀਕ ਹੈ,
ਟਾਇਰ ਪਾਉਣ ਲੱਗੇ ਜ਼ਿਮੀਂਦਾਰ ਦੀ ਚੀਕ ਨਿਕਲ ਜਾਂਦੀ ਉਹਦੇ ਕਹਿਣ ਨੂੰ।
ਬਿਲਕੁਲ ਸਹੀ ਗੱਲ ਆ।
ਹਾਂਜੀ ਬਾਈ ਜੀ,
ਟਾਇਰ ਹੈਗੇ ਚਾਰੇ ਨਵੇਂ, ਫਾਈਬਰ ਵਾਲੇ ਵੇਟ ਲੱਗੇ ਵੇ। ਰੰਗ ਦੀ ਤੁਹਾਨੂੰ ਦੱਸ ਹੀ ਦਿੱਤਾ, ਵੱਡੀ ਚੀਜ਼ ਇਹ ਹੈ, ਇਹਦੇ ਵਿੱਚ ਬਹੁਤ ਓਹਲਾ ਚੱਲਦਾ। ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਵਾ। ਬਾਕੀ ਯਾਰ ਜਿਹੜੀ ਕਿੱਲੀ ਕੱਪਾ ਮਗਰਲੇ ਪਾਸੇ ਵੀ ਆਪਾਂ ਗੱਲ ਕਰੀਏ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਜਿਵੇਂ ਨਿੱਕੇ ਪਤਾ ਲੱਗ ਜਾਂਦਾ ਹਨਾ, ਕਿੱਲੀਆਂ ਕੁੱਲੀਆਂ ਹੁੱਕ ਵਾਲੀਆਂ ਦੇਖ ਇੱਧਰ, ਸਾਰੀਆਂ ਚੀਜ਼ਾਂ ਨਵੀਆਂ ਪਈਆਂ ਵਾਂ।
ਹਾਂਜੀ ਹਾਂਜੀ, ਸਾਰਾ ਕੁਝ ਹੁੱਕ ਵਗੈਰਾ ਨਵੀਂ, ਪੱਟੀ ਫੁੱਟੀ, ਡੰਡਾ, ਸਾਰਾ ਕੁਝ, ਸ਼ੀਟ ਵਗੈਰਾ ਨਵਾਂ। ਇਹ ਨਹੀਂ ਗੱਲ ਕੋਈ, ਹਰ ਇੱਕ ਚੀਜ਼ ਵੀਰੇ ਨਵੀਂ ਮਿਲੂਗੀ ਆਪਣੇ।
ਮਗਰਾੜ ਵੀ ਨਵੇਂ ਆ, ਜੂ ਨਵਾਂ, ਇਹ ਤਾਂ ਯਾਰ ਟਰੈਕਟਰ ਹੀ ਨਵਾਂ ਬਣਾਤਾ ਫਿਰ ਸਾਰਾ।
ਟਰੈਕਟਰ ਹੀ ਨਵਾਂ ਬਾਈ ਜੀ।
ਜੇ ਆਪਾਂ ਗੱਲ ਕਰੀਏ ਟਰੈਕਟਰ ਨਵਾਂ, ਇਹਦੇ ਵਿੱਚ ਪਤਾ ਦੋਵੇਂ ਮਗਰਾੜ ਨਵੇਂ ਹੋ ਗਏ, ਜੂ ਨਵਾਂ ਹੋ ਗਿਆ, ਹੁੱਕ ਨਵੀਂ, ਕਿੱਲੀਆਂ ਕੁੱਲੀਆਂ ਸਾਰਾ ਕੁਝ ਨਵਾਂ, ਸੀਟ ਨਵੀਂ, ਟਰੈਕਟਰ ਦੇ ਰੰਗ ਕਰਤਾ। 2K ਦਾ 5 ਸਾਲ ਦੀ ਗਾਰੰਟੀ ਤੁਹਾਨੂੰ ਏਜੰਸੀ ਨੇ ਨਹੀਂ ਦੇਣੀ ਜਿਹੜੀ ਨਿੱਕਾ ਦੇਈ ਜਾਂਦਾ। ਇੱਧਰਲੇ ਪਾਸੇ ਵੀ ਨਵਾਂ ਹੋ ਗਿਆ ਕੰਮ।
ਹਾਂਜੀ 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 ਵੀਰੇ।
ਤੇ ਹੁਣ ਮੈਨੂੰ ਇਹ ਦੱਸ, ਇਹ ਮਾਡਲ ਕਿੰਨਾ ਤੇ ਦੇਣਾ ਕਿੰਨੇ ਦਾ?
ਮਾਡਲ 94 ਆ, 2,05,000 ਰੁਪਏ ਕੀਮਤ ਆ, 1,90,000 ਦਾ ਟਰੈਕਟਰ ਦੇਵਾਂਗੇ।
ਹਾਂ, 94 ਮਾਡਲ ਤਾਂ ਫਿਰ ਲਾਸਟ ਵਾਲਾ ਆ ਗਿਆ ਜਮਾ ਹਨਾ।
ਲਾਸਟ ਵਾਲੀ ਆ, 95 ਚ ਬੰਦ ਹੋ ਗਏ ਵੀਰੇ।
95 ਚ ਬੰਦ ਹੋ ਗਏ ਸੀ, 94 ਚ ਮੈਂ ਲਾਸਟ ਵਾਲਾ ਮਾਡਲ ਆ ਗਿਆ। ਤੇ 2,05,000 ਰੁਪਿਆ ਡਿਮਾਂਡ ਆ, ਤੇ ਦੇਣਾ ਹੁਣ ਮੈਨੂੰ ਇਹ ਦੱਸ, ਜਮਾ ਹਾਂ ਨਾਲ ਰੇਟ ਦੱਸ ਦੇ।
ਡਿਮਾਂਡ ਆ। 1,90,000 ਦਾ ਟਰੈਕਟਰ ਦੇਵਾਂਗੇ।
1,90,000 ਦਾ ਟਰੈਕਟਰ ਸੱਜਣੋਂ ਲੈ ਜਿਓ, ਟਰੈਕਟਰ ਪਿਆ ਪੂਰਾ ਚੰਗਾ।
ਹਾਂਜੀ ਵੀਰੇ।
ਤੇ ਨੰਬਰ ਕਿੰਨਾ ਨਿੱਕੇ ਆਪਣਾ?
99147 55467।
ਠੀਕ ਹੈ, 99147 55467। ਜੇ ਤੁਸੀਂ ਆਉਣੇ ਹੋ ਐਤਵਾਰ ਵਾਲੇ ਦਿਨ ਮੋਗਾ ਮੰਡੀ ਤੇ, ਤਾਂ ਬਾਈ ਮਿਲੂ ਤੁਹਾਨੂੰ ਪੁਲ ਦੇ ਥੱਲੇ, ਤੇ ਉਹ ਤੋਂ ਬਿਨਾਂ ਬਾਈ ਨੂੰ ਮਿਲਣਾ ਚੱਕ ਕੇ ਨੰਬਰ ਲਾ ਲਿਓ। ਪਿੰਡ ਹੈਗਾ ਰੋਡੇ ਤੇ। ਜੇ ਤਾਂ ਚਾਹੇ ਇਹਨਾਂ ਚੋਂ ਟਰੈਕਟਰ ਲੈਣਾ, ਚਾਹੇ ਫੋਰਡ ਤੁਸੀਂ ਕੋਈ ਤਿਆਰ ਕਰਾਉਣਾ, ਸੁਵਿਧਾਵਾਂ ਸਾਰੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਹਰ ਇੱਕ ਚੀਜ਼।
ਜੇ ਯਾਰ ਤੁਸੀਂ ਇਹ ਬਾਈ ਦੀ ਹਜੇ ਆਪਾਂ ਬਿਨਾਂ ਪੁੱਛੇ ਗਾਰੰਟੀ ਲੈਣਾ, ਜੇ ਤੁਸੀਂ ਕੱਲੀ ਸਿੰਗਲ ਚੀਜ਼ ਵੀ ਕਰਾਉਣੀ ਆ ਨਾ, ਜਿਵੇਂ ਹੁਣ ਆਹ ਸਿੰਪਲ ਸਟੀਅਰਿੰਗ ਅਗਲੇ ਦੀ ਡਿਮਾਂਡ ਹੋਣੀ ਆ ਨਾ, ਜੇ ਤੁਸੀਂ ਪਾਵਰ ਕਰਾਉਣਾ ਉਹ ਵੀ ਕਰ ਦੂ, ਘੋੜਾ ਬੰਪਰ ਲਾਉਣਾ ਕੱਲਾ ਲਾਉਣਾ ਉਹ ਵੀ ਲਾ ਦੂ।
ਹਾਂਜੀ ਵੀਰੇ।
ਜੇ ਟਰੈਕਟਰ ਤਿਆਰ ਕਰਨ ਦਾ ਕੰਮ ਆ ਯਾਰ ਸਿਰਾ ਕਰਾ ਦਿੰਦੇ ਆ ਬਾਈ ਜਮਾ।
ਬਾਕੀ ਵੀਰੇ, ਹਾਂਜੀ ਹਾਂਜੀ, ਬਾਕੀ ਇਹ ਨਹੀਂ ਗੱਲ ਕੋਈ, ਆਪਾਂ ਜੇ ਅਗਲੇ ਨੇ ਟਰੈਕਟਰ ਆਪਦਾ ਕਰਾਉਣਾ ਤਿਆਰ ਆ, ਉਹਦੀ ਕੱਲੀ ਕੱਲੀ ਚੀਜ਼ ਦਾ ਬਿੱਲ ਮਿਲੂਗਾ ਵੀ ਆਹ ਚੀਜ਼ ਆਪਾਂ ਕੀਤੀ ਆ।
ਹਾਂ ਠੀਕ ਹੈ, ਵਿਆਹ ਕੀਤੀ ਆ, ਕਿਆ ਬਾਤ ਆ ਯਾਰ।
ਹਾਂ ਬਈ, ਮੇਰੀ ਬਣਦੀ ਜਿਹੜੀ ਮਿਹਨਤ ਦੇ ਦਿਓ, ਬਾਕੀ ਅਗਲੇ ਨੇ ਆਪਦਾ ਸਮਾਨ ਜਿੱਥੋਂ ਜੇ ਆਪਦਾ ਲਿਆ ਕੇ ਦੇਣਾ ਤਾਂ ਉਹ ਕਰ ਲਿਓ।
ਠੀਕ ਹੈ ਯਾਰ, ਆਹ ਤਾਂ ਜਮੀ ਸਿਰਾ ਕਰਤਾ, ਜਿਵੇਂ ਕਹਿ ਦਈਏ ਜਿੰਨੀ ਚੀਜ਼ ਲੱਗੂ ਉਹਦਾ ਤੁਹਾਨੂੰ ਬਿੱਲ ਮਿਲ ਜੂ। ਕਿਆ ਬਾਤ ਆ ਯਾਰ, ਐਡੀ ਸੁਵਿਧਾ ਕੋਈ ਦਿੰਦੇ ਹੀ ਨਹੀਂ।
ਹਾਂਜੀ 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 ਬਾਈ, ਕਿਉਂਕਿ ਇੰਨੇ ਸਮਾਨ ਦਾ, ਇਹੋ ਜਿਹੇ ਮੋਡੀਫਿਕੇਸ਼ਨ ਦਾ ਲੋਕ 5.5-5 ਲੱਖ ਰੁਪਈਆ ਮੰਗੀ ਜਾਂਦੇ ਆ, ਜਿੱਥੋਂ ਮਰਜ਼ੀ ਪਤਾ ਕਰ ਲਿਓ।
ਨੰਬਰ ਸਕਰੀਨ ਤੇ ਲਾਤਾ, ਪਹੁੰਚਣਾ ਪਿੰਡ ਰੋਡੇ। ਮੰਗੀ ਜਾਂਦੇ ਆ, ਸਹੀ ਗੱਲ ਆ
ਤੇ ਆਪਣੇ ਕੋਲੇ ਆ ਜਿਓ ਬੇਸ਼ੱਕ ਦੀ ਵੀਰੇ, ਆਪਦਾ ਟਰੈਕਟਰ ਵਾਹ ਕੇ ਲੈ ਜਿਓ, ਇਹ ਨਹੀਂ ਗੱਲ ਕੋਈ।
ਯਾਰ। ਇਹਦਾ ਬਹੁਤ ਵਾਜਬ ਰੇਟ ਦੇ ਵਿੱਚ ਫੋਰਡ ਮੋਡੀਫਾਈ ਹੋਇਆ ਮਿਲ ਰਿਹਾ। ਬਹੁਤ ਵੀਰਾਂ ਦੀ ਰੀਝ ਹੁੰਦੀ ਆ ਫੋਰਡ ਲੈਣ ਦੀ, ਤਾਂ ਰੀਝਾਂ ਪੂਰੀਆਂ ਕਰਦਾ ਬਾਈ ਨਿੱਕਾ। ਤੇ ਚੱਕ ਕੇ ਨੰਬਰ ਹੁਣ ਤੁਸੀਂ ਲਾਉਣਾ, ਦੱਬ ਕੇ ਵੀਡੀਓ ਕਰ ਦਿਓ ਸ਼ੇਅਰ, ਸਕਰੀਨਸ਼ਾਟ ਦਿਖਾ ਦਿਓ, ਟਰੈਕਟਰ ਤੁਹਾਨੂੰ ਚਾਰ ਦਿਖਾ ਤੇ ਮਾਨਤਾਨ ਫੁੱਲ ਕਰਾ ਦਾਂਗੇ। ਤੇ ਸੋ ਬਹੁਤ ਬਹੁਤ ਧੰਨਵਾਦ ਬਾਈ ਨਿੱਕੇ।
ਧੰਨਵਾਦ।